ਨਮਸਕਾਰ, ਤੁਸੀਂ ਦੇਖ ਰਹੇ ਹੋ ਆਰ ਪੀ ਡੀ ਚੌਵੀ, ਮੈਂ ਹਾਂ ਸਾਰਿਕਾ ਅਟਵਾਲ। ਪ੍ਰੋਗਰਾਮ ਹੈ ਵਿਚਾਰ ਵਟਾਂਦਰਾ, ਜਿਸ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ ਵੇਲੀ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਸਰ।
ਧੰਨਵਾਦ ਜੀ।
ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਇੰਡੀਆ ਗਠਬੰਧਨ ਨੂੰ ਲੈ ਕੇ ਗੱਲਬਾਤ ਕਰਾਂਗੇ। ਸਰ, ਇੰਡੀਆ ਗਠਬੰਧਨ ਜਿਹੜਾ ਹੈ ਉਹ ਲਗਾਤਾਰ ਟੁੱਟਦਾ ਜਾ ਰਿਹਾ, ਤਰੇੜਾਂ ਪੈਣ ਦੀਆਂ ਸੰਭਾਵਨਾ ਵੱਧਦੀਆਂ ਜਾ ਰਹੀਆਂ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬਿਲਕੁਲ, ਪਿਛਲੇ ਦਿਨਾਂ ਤੋਂ ਕੁਝ ਐਸੀਆਂ ਖਬਰਾਂ ਸਾਨੂੰ ਵੀ ਸੁਣਨ ਪੜ੍ਹਨ ਨੂੰ ਮਿਲ ਰਹੀਆਂ ਜਿਹਦੇ 'ਚ ਲੱਗ ਰਿਹਾ ਕਿ ਇੰਡੀਆ ਗਠਬੰਧਨ ਦੇ ਵਿੱਚ ਕੁਝ ਲੋਕ ਜਿਹੜੇ ਨੇ ਉਹ ਅਸੰਤੁਸ਼ਟ ਲੱਗ ਰਹੇ ਨੇ ਕੁਝ ਲੋਕਾਂ ਨੇ, ਲੀਡਰਾਂ ਨੇ ਤੇ ਆਪ ਹੀ ਕਹਿਤਾ ਵੀ ਇਹਦੀ ਕਮਾਂਡ ਜਿਹੜੀ ਹੈ ਉਹ ਰਾਹੁਲ ਗਾਂਧੀ ਕੋਲੋਂ ਜਾਂ ਮੱਲਿਕਾਰਜੁਨ ਖੜਗੇ ਤੋਂ ਲੈ ਕੇ ਉਹ ਸਾਨੂੰ ਦਿੱਤੀ ਜਾਵੇ ਮਤਲਬ ਇਸ ਹੱਦ ਤੱਕ ਇਹ ਇਹ ਜਿਹੜੀ ਸਥਿਤੀ ਹੈ ਉਹ ਬਣੀ ਹੋਈ ਹੈ ਮੈਂ ਜੇ ਗੱਲ ਕਰਾਂ ਕਿ ਇੰਡੀਆ ਗਠਬੰਧਨ ਦੀ ਨੀਂਹ ਰੱਖਣ ਵਾਲਾ ਜਿਹੜਾ ਬਿਹਾਰ ਦਾ ਮੁੱਖ ਮੰਤਰੀ ਨਿਤਿਸ਼ ਕੁਮਾਰ ਹੈ, ਉਹ ਵੀ ਸ਼ਾਇਦ ਇਹਨਾਂ ਗੱਲਾਂ ਕਰਕੇ ਹੀ ਨਾਰਾਜ਼ ਹੋ ਕੇ ਮੁੜ ਕੇ ਇਹ ਮੋਦੀ ਵਾਲੇ ਗਠਬੰਧਨ ਦਾ ਹਿੱਸਾ ਬਣਿਆ ਤੇ ਜਿਹਦਾ ਖਮਿਆਜਾ ਅੱਜ ਇੰਡੀਆ ਗਠਬੰਧਨ ਨੂੰ ਭੁਗਤਣਾ ਪੈ ਰਿਹਾ, ਇਹਦੇ ਤੋਂ ਕੋਈ ਲੁਕ ਲੁਕਾ ਨਹੀਂਗਾ।
ਜੀ ਜੀ। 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 ਜੀ ਜੀ, ਜੀ ਹੂੰ
ਹੁਣ ਸਵਾਲ ਤੁਹਾਡਾ ਬਿਲਕੁਲ ਵਾਜਬ ਹੈ ਕਿ ਕੇਰਲਾ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਇਸ ਦੇਸ਼ ਵਿੱਚ ਹਰ ਸੂਬੇ ਦੀ ਆਪਣੀ ਇੱਕ ਆਇਡੈਂਟੀਟੀ ਹੈ ਆਪਣੀ ਉਹਦੀ ਪੋਲੀਟੀਕਲ ਪਾਰਟੀ ਹੈ ਮਤਲਬ ਕਈ ਤਰ੍ਹਾਂ ਦੀਆਂ ਜਿਹੜੀਆਂ ਕੰਟਰਡਿਕਸ਼ਨਸ ਹੈਗੀਆਂ ਨੇ ਉਹ ਕੰਟਰਡਿਕਸ਼ਨ ਰਾਹੇ ਬਗਾਹੇ ਉੱਭਰਦੀਆਂ ਰਹਿੰਦੀਆਂ ਹੁੰਦੀਆਂ, ਇਹਦੇ 'ਚ ਕੋਈ ਦੂਜੀ ਗੱਲ ਨਹੀਂ ਕੁਝ ਕੰਟਰਡਿਕਸ਼ਨ ਜਿਹੜਾ ਮੀਡੀਆ ਆ ਉਹ ਜਾਣਬੁੱਝ ਕੇ ਵੀ ਉਭਾਰਦਾ ਕਿ ਇਹਨਾਂ ਨੂੰ ਪਤਾ ਲੱਗੇ ਵੀ ਆਹ ਕੰਟਰਡਿਕਸ਼ਨ ਨੇ ਔਰ ਇਸ ਕੰਟਰਡਿਕਸ਼ਨ ਦਾ ਫਾਇਦਾ ਜਿਹੜੀ ਆ ਹੁਕਮਰਾਨ ਪਾਰਟੀਆਂ ਲੈਣ ਜੇ ਮੈਂ ਕੁਝ ਮੇਨ ਰਾਜਸੀ ਪਾਰਟੀਆਂ ਦੀ ਗੱਲ ਕਰਾਂ ਜਿਹੜੀਆਂ ਇਸ ਗਠਬੰਧਨ ਦਾ ਹਿੱਸਾ ਨੇ, ਉਹਨਾਂ ਦੀ ਕੰਟਰਡਿਕਸ਼ਨ ਨੂੰ ਆਪਾਂ ਸਮਝ ਲਈਏ ਤਾਂ ਫਿਰ ਸਾਨੂੰ ਚੰਗੀ ਤਰ੍ਹਾਂ ਪਤਾ ਲੱਗੇਗਾ ਕਿ ਗਠਬੰਧਨ ਖੜਾ ਕਾਹਦੇ ਆਸਰੇ ਤੇ ਆ ਸਭ ਤੋਂ ਪਹਿਲਾਂ ਮੈਂ ਤ੍ਰਿਣਮੂਲ ਕਾਂਗਰਸ ਦੀ ਗੱਲ ਕਰ ਲਾਂ।
ਜੀ ਜੀ, ਬਿਲਕੁਲ, ਜੀ। ਜੀ, ਜੀ। ਜੀ। ਜੀ ਜੀ ਜੀ। ਜੀ ਹੂੰ
ਤ੍ਰਿਣਮੂਲ ਕਾਂਗਰਸ ਪੱਛਮੀ ਬੰਗਾਲ ਦੇ ਵਿੱਚ ਇੱਕ ਵੱਡੀ ਸ਼ਕਤੀ ਹੈ ਜਿਹਨੇ ਖੱਬੀਆਂ ਪਾਰਟੀਆਂ ਦਾ ਪੈਂਤੀ ਸਾਲਾਂ ਦਾ ਰਾਜਸੀ ਜਿਹੜਾ ਉੱਥੇ ਦਾ ਤੰਤਰ ਹੈ ਉਹ ਇਸ ਤਰ੍ਹਾਂ ਉਖੇੜ ਕੇ ਸੁੱਟ ਦਿੱਤਾ ਕਿ ਅੱਜ ਇੱਕ ਵੀ ਜਿਹੜਾ ਵਿਧਾਇਕ ਉਹ ਖੱਬੀਆਂ ਪਾਰਟੀਆਂ ਦਾ ਨਹੀਂਗਾ।
ਜੀ ਜੀ,
ਦੇਖੋ, ਬਹੁਤ ਵੱਡੀ ਗੱਲ ਹੈ ਔਰ ਉਹ ਪਾਰਟੀ ਖੱਬੀਆਂ ਪਾਰਟੀਆਂ ਦੇ ਨਾਲ ਹੈ, ਕਾਂਗਰਸ ਦੇ ਨਾਲ ਹੈ।
ਜੀ ਜੀ।
ਔਰ ਤ੍ਰਿਣਮੂਲ ਕਾਂਗਰਸ ਦੀ ਇੱਕ ਲੜਾਈ ਜਿੱਥੇ ਭਾਜਪਾ ਦੇ ਨਾਲ ਬਣ ਗਈ ਉੱਥੇ ਇੱਕ ਲੜਾਈ ਜਿਹੜੀ ਹੈ ਉਹ ਖੱਬੀਆਂ ਪਾਰਟੀਆਂ ਦੇ ਨਾਲ ਤੇ ਕਾਂਗਰਸ ਦੇ ਨਾਲ ਵੀ ਹੈ ਹੁਣ ਸਮਝਣ ਵਾਲੀ ਗੱਲ ਇਹ ਹੈ ਕਿ ਜਿਨ੍ਹਾਂ ਲੋਕਾਂ ਦਾ ਵਿਰੋਧ ਤ੍ਰਿਣਮੂਲ ਕਾਂਗਰਸ ਦੇ ਨਾਲ ਹੈ, ਉਹਦੇ ਨਾਲ ਜਦੋਂ ਚੋਣ ਸਮਝੌਤਾ ਭਾਵੇਂ ਇੰਡੀਆ ਗਠਬੰਧਨ ਦੇ ਤਹਿਤ ਕਰਨ, ਖੱਬੀਆਂ ਪਾਰਟੀਆਂ ਵੀ ਕਰਨ ਤੇ ਕਾਂਗਰਸ ਵੀ ਕਰੇ, ਫਿਰ ਜਿਨ੍ਹਾਂ ਦਾ ਡਾਇਸੈਂਟ ਹੈ ਉਸ ਪਾਰਟੀ ਦੇ ਪ੍ਰਤੀ, ਉਹ ਪਾਰਟੀਆਂ ਕਿੱਧਰ ਜਾਣ?
ਜੀ, ਜੀ ਜੀ। ਜੀ,
ਉਹ ਪਾਰਟੀਆਂ ਫਿਰ ਆਪਣੀ ਜਿਹੜੀ ਵੋਟ ਹੈ ਨਾ ਉਹ ਫਿਰ ਦੂਸਰੇ ਫਰੰਟ ਵੱਲ ਜਾਂਦੀ ਆ ਜਿਹਦੇ ਚੋਂ ਅਸੀਂ ਦੇਖਦੇ ਹਾਂ ਕਿ ਪੱਛਮੀ ਬੰਗਾਲ ਚੋਂ ਜਿਹੜੀ ਭਾਜਪਾ ਆ ਉਹ ਤਕੜੀ ਹੋ ਕੇ ਨਿਕਲਦੀ ਆ।
ਜੀ।
ਇੰਨੀ ਤਕੜੀ ਹੋ ਕੇ ਨਿਕਲਦੀ ਹੈ ਕਿ ਇੱਕ ਵਾਰੀ ਤਾਂ ਉਹਨੇ ਤਾਰੇ ਦਿਖਾਤੇ ਸੀਗੇ ਮਮਤਾ ਬੈਨਰਜੀ ਨੂੰ, ਭਾਵੇਂ ਬਾਅਦ ਦੇ ਵਿੱਚ ਲੱਗਣੇ ਲੱਗ ਪਿਆ ਕਿ ਬੰਗਾਲ ਵਿੱਚ ਮਮਤਾ ਬੈਨਰਜੀ ਨੂੰ ਅਜੇ ਢਾਇਆ ਨਹੀਂ ਜਾ ਸਕਣਾ, ਔਰ ਉੱਥੇ ਖੱਬੀਆਂ ਤਾਕਤਾਂ ਵੀ ਜ਼ੀਰੋ ਹੋਈਆਂ, ਉੱਥੇ ਕਾਂਗਰਸ ਵੀ ਜ਼ੀਰੋ ਹੋਈ, ਤੇ ਦੋ ਪੋਲ ਰਹਿ ਗਏ, ਇੱਕ 'ਚ ਮਮਤਾ ਰਹਿ ਗਈ ਤੇ ਇੱਕ ਦੇ ਵਿੱਚ ਭਾਜਪਾ ਵਾਲਾ ਗਠਬੰਧਨ ਰਹਿ ਗਿਆ।
ਜੀ ਜੀ ਸਰ।
ਇਦਾਂ ਹੀ ਇੱਕ ਹੋਰ ਨਾਲ ਲੱਗਦਾ ਹੀ ਸੂਬਾ ਹੈ ਜਿਹਨੂੰ ਆਪਾਂ ਯੂਪੀ ਕਹਿੰਦੇ ਆ, ਉੱਤਰ ਪ੍ਰਦੇਸ਼ ਕਹਿੰਦੇ ਆ।
ਜੀ ਜੀ।
ਇੱਥੇ ਸਮਾਜਵਾਦੀ ਪਾਰਟੀ ਮੁੱਖ ਰੂਪ ਵਿੱਚ ਪਾਰਟੀ ਆ।
ਬਿਲਕੁਲ।
ਇੱਕ ਸਮਾਂ ਹੁੰਦਾ ਸੀ ਕਾਂਗਰਸ ਉੱਤਰ ਪ੍ਰਦੇਸ਼ ਦੀਆਂ ਪਚਾਸੀ ਸੀਟਾਂ ਚੋਂ ਪਚਾਸੀ ਜਿੱਤਦੀ ਹੁੰਦੀ ਸੀ।
ਹੂੰ।
ਹੁਣ ਉਹੀ ਕਾਂਗਰਸ ਉੱਥੇ ਖਾਤਾ ਖੋਲ੍ਹਣ ਨੂੰ ਤਰਸਦੀ ਹੈ।
ਜੀ ਬਿਲਕੁਲ।
ਉੱਥੇ ਸਮਾਜਵਾਦੀ ਪਾਰਟੀ ਨੇ ਇੱਕ ਸਪੇਸ ਲੈ ਲਈ।
ਹੂੰ।
ਸਮਾਜਵਾਦੀ ਪਾਰਟੀ ਨੇ ਹੀ ਸਪੇਸ ਨਹੀਂ ਲੈ ਲਈ, ਜਿਹੜਾ ਨਵਾਂ ਐਕਸਪੈਰੀਮੈਂਟ ਦਲਿਤ ਲੋਕਾਂ ਦੇ ਨਾਲ ਕੀਤਾ ਗਿਆ, ਉਸ ਦੇ ਤਹਿਤ ਤਿੰਨ ਵਾਰੀ ਮੁੱਖ ਮੰਤਰੀ ਮਾਇਆਵਤੀ ਵੀ ਬਣਦੀ ਹੈ।
ਜੀ ਜੀ।
ਔਰ ਹੁਣ ਜੋ ਅੱਜ ਦੀ ਮੌਜੂਦਾ ਸਥਿਤੀ ਹੈ, ਉਹਦੇ ਵਿੱਚ ਜੇ ਭਾਜਪਾ ਨੂੰ ਕਿਸੇ ਨੇ ਚੈਲੰਜ ਦਿੱਤਾ ਤਾਂ ਉਹ ਚੈਲੰਜ ਸੀਗਾ ਸਮਾਜਵਾਦੀ ਪਾਰਟੀ ਤੇ ਕਾਂਗਰਸ ਦੇ ਗਠਬੰਧਨ ਦਾ ਜਾਂ ਇੰਡੀਆ ਗਠਬੰਧਨ ਦਾ।
ਜੀ
ਔਰ ਜਿਵੇਂ ਕਿਹਾ ਗਿਆ ਸੀ ਕਿ ਚਾਰ ਸੌ ਤੋਂ ਪਾਰ ਜਾਏਗੀ ਭਾਜਪਾ, ਚਾਰ ਸੌ ਤੋਂ ਪਾਰ ਦਾ ਵਾਪਸੀ ਗੇਅਰ ਲਾਉਣ ਵਾਲਾ ਜਿਹੜਾ ਸੂਬਾ ਵੱਡਾ ਬਣਿਆ ਉਹ ਬਣਿਆ ਉੱਤਰ ਪ੍ਰਦੇਸ਼, ਜਿਹਨੇ ਪੰਜਾਹ ਪਰਸੈਂਟ ਸੀਟਾਂ ਜਿਹੜੀਆਂ ਨੇ ਸਾਰੀ ਦੀਆਂ ਸਾਰੀਆਂ ਜਿਹੜੀਆਂ ਭਾਜਪਾ ਕੋਲ ਸੀ ਉਹ ਖੋਹ ਲਈਆਂ।
ਜੀ,
ਹੁਣ ਸਵਾਲ ਇਹ ਹੈ ਕਿ ਸਮਾਜਵਾਦੀ ਪਾਰਟੀ ਨੇ ਆਉਣ ਵਾਲੇ ਸਮਿਆਂ 'ਚ ਜਿਹੜੀ ਰਾਜਨੀਤੀ ਕਰਨੀ ਹੈ ਉਹ ਜਿੱਤਣ ਲਈ ਕਰਨੀ ਹੈ ਕਿ ਹਾਰਨ ਲਈ ਕਰਨੀ ਹੈ?
ਜੀ, ਜੀ, ਜੀ।
ਇਹ ਇੱਕ ਸਵਾਲ ਬਣ ਗਿਆ। ਦੇਸ਼ ਵਿੱਚ ਖੱਬੀਆਂ ਪਾਰਟੀਆਂ ਇੱਕ ਵੱਡੀ ਸ਼ਕਤੀ ਤਾਂ ਨਹੀਂ ਰਹੀਆਂ, ਪਰੰਤੂ ਆਈਡੀਓਲੋਜੀਕਲੀ ਵੱਡਾ ਬਦਲ ਜਾਂ ਸਿਧਾਂਤ ਦੇਣ ਦਾ ਜਿਹੜਾ ਕਾਰਜ ਹੈ ਉਹ ਇਹ ਪਾਸਟ ਵਿੱਚ ਵੀ ਕਰਦੀਆਂ ਰਹੀਆਂ, ਇਹ ਪ੍ਰੈਜ਼ੈਂਟ ਵਿੱਚ ਵੀ ਕਰਦੀਆਂ। ਆਪਣਾ ਨਿੱਕਾ ਮੋਟਾ ਨੁਕਸਾਨ ਦੀ ਪਰਵਾਹ ਨਾ ਕਰਦਿਆਂ ਦੇਸ਼ ਦੇ ਹਿੱਤਾਂ ਵਿੱਚ ਜਾਂ ਫਾਸਿਜ਼ਮ ਦੇ ਵਿਰੋਧ ਦੇ ਨਾਂ ਹੇਠ ਇਹ ਉਸ ਗਠਬੰਧਨ ਨੂੰ ਸਿਧਾਂਤਕ ਸੇਧ ਦੇਣ ਦਾ ਕੰਮ ਕਰਦੀਆਂ। ਸਿਧਾਂਤਕ ਸੇਧ ਦੇਣ ਵਾਲੀਆਂ ਇਹਨਾਂ ਪਾਰਟੀਆਂ ਦਾ ਭਾਵੇਂ ਪੱਛਮੀ ਬੰਗਾਲ ਦੇ ਵਿੱਚ, ਭਾਵੇਂ ਕੇਰਲਾ ਵਿੱਚ ਤੇ ਤਰੀਪੁਰਾ ਵਿੱਚ ਆਪਣਾ ਵੱਡਾ ਜਨ ਆਧਾਰ ਸੀਗਾ, ਉਸ ਜਨ ਆਧਾਰ ਨੂੰ ਸੰਗੇੜ ਕੇ ਕੇਵਲ ਕੇਰਲਾ ਤੱਕ ਰਹਿ ਗਈਆਂ। ਪਰ ਫਿਰ ਵੀ ਇਹਨਾਂ ਪਾਰਟੀਆਂ ਦੀ ਇੱਕ ਰਾਜਨੀਤੀ ਹੈਗੀ ਹੈ। ਇਹ ਪਾਰਟੀਆਂ ਵੀ ਕਈ ਕੰਟਰਾਡਿਕਸ਼ਨਸ ਦੇ ਨਾਲ ਨਿਭਣ ਡਈਆਂ। ਕੇਰਲਾ ਦੇ ਵਿੱਚ ਜੇ ਗੱਲ ਕਰਾਂ ਤੇ ਕਾਂਗਰਸ ਨਾਲ ਬਹੁਤ ਵੱਡੀ ਕੰਟਰਾਡਿਕਸ਼ਨ ਇਹਨਾਂ ਦੀ ਹੈਗੀ ਆ, ਉੱਥੇ ਲੜਾਈ ਕਾਂਗਰਸ ਨਾਲ ਬਣਦੀ ਹੈ। ਉਹੀ ਲੜਾਈ ਜਿਹੜੀ ਹੈ ਉਹ ਮਤਲਬ ਪੰਜਾਬ ਵਿੱਚ ਇਹ ਬੜੀ ਤਕੜੀ ਸ਼ਕਤੀ ਸੀ, ਉਹ ਇਹਨਾਂ ਨੇ ਆਮ ਆਦਮੀ ਪਾਰਟੀ ਨਾਲ ਹੋ ਜਾਂਦੀ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਹ ਇਹ ਸ਼ਕਤੀ ਵੀ ਜਿਹੜੀ ਹੈ ਇਹ ਵੀ ਕੰਟਰਾਡਿਕਸ਼ਨਾਂ ਨਾਲ ਭਰਪੂਰ ਹੈ ਹੁਣ ਮੈਂ ਗੱਲ ਕਰ ਸਕਦਾ ਆਮ ਆਦਮੀ ਪਾਰਟੀ ਦੀ।
ਜੀ। ਜੀ।
ਦੇਖੋ, ਆਮ ਆਦਮੀ ਪਾਰਟੀ ਨੇ ਥੋੜੇ ਸਮੇਂ ਵਿੱਚ ਵੱਡੀ ਸਪੇਸ ਰਾਜਨੀਤੀ 'ਚ ਮੱਲੀ ਹੈ। ਰਾਜਨੀਤੀ ਵਿੱਚ ਜਿਹੜੀਆਂ ਤਬਦੀਲੀਆਂ ਹੁੰਦੀਆਂ ਨਾ ਸਾਗਰਕਾ ਜੀ, ਉਹ ਬੜੀਆਂ ਕਮਾਲ ਦੀਆਂ ਹੁੰਦੀਆਂ, ਬੜੀ ਛੇਤੀ ਹੋ ਜਾਂਦੀਆਂ, ਉਹਦੇ ਲਈ ਕੋਈ ਬਹੁਤਾ ਸਮਾਂ ਨਹੀਂ ਚਾਹੀਦਾ। ਜਿੰਨੀ ਛੇਤੀ ਰਾਜਨੀਤੀ ਵਿੱਚ ਸਪੇਸ ਆਮ ਆਦਮੀ ਪਾਰਟੀ ਨੇ ਬਣਾਈ, ਓਨਾ ਹੀ ਵੱਡਾ ਨੁਕਸਾਨ ਵੀ ਨੁਕਸਾਨ ਵੀ ਆਮ ਆਦਮੀ ਪਾਰਟੀ ਨੇ ਕੀਤਾ। ਤੁਸੀਂ ਹੈਰਾਨ ਹੋਵੋਗੇ ਕਿ ਇਸ ਪਾਰਟੀ ਨੇ ਗੁਜਰਾਤ ਦੀਆਂ ਚੋਣਾਂ ਦੇ ਵਿੱਚ ਜਿਹੜਾ ਗਠਬੰਧਨ ਦਾ ਹਿੱਸਾ ਨਾ ਬਣ ਕੇ ਸਾਰੇ ਥਾਂ ਤੇ ਜਿਹੜੀ ਡਾਇਸੈਂਟ ਦੀ ਵੋਟ ਹੈ ਉਹ ਆਪਣੇ ਵੱਲ ਕਰਾ ਲਈ, ਔਰ ਕਾਂਗਰਸ ਜਿੱਥੇ ਬੁਰੀ ਤਰ੍ਹਾਂ ਹਾਰੀ ਉੱਥੇ ਬੰਪਰ ਜਿਹੜੀ ਜਿੱਤ ਹੈ ਉਹ ਜਿੱਤ ਜਿਹੜੀ ਹੈ ਉਹ ਭਾਜਪਾ ਨੂੰ ਮਿਲਦੀ ਹੈ। ਮਤਲਬ ਜਿਹੜੀ ਭਾਜਪਾ ਦੇ ਅਸਾਰ ਬਣ ਗਿਆ ਸੀ ਹਾਰ ਜਾਣ ਦੇ, ਉਹ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੇ ਉੱਥੇ ਜਿਤਾਈ। ਇਹ ਪ੍ਰੈਕਟਿਸ ਜਿਹੜੀ ਹੋਰ ਸੂਬਿਆਂ 'ਚ ਵੀ ਜਾਰੀ ਰਹੀ, ਖਾਸ ਤੌਰ ਤੇ ਜਦੋਂ ਅਰਵਿੰਦ ਕੇਜਰੀਵਾਲ ਹੋਰੀ ਜੇਲ੍ਹ 'ਚ ਨੇ। ਤੁਸੀਂ ਦੇਖੋ ਵੀ ਲੋਕ ਸਭਾ ਦੀਆਂ ਚੋਣਾਂ 'ਚ ਤੇ ਜ਼ਮਾਨਤ ਨਹੀਂ ਮਿਲਦੀ, ਪਰੰਤੂ ਜਦੋਂ ਹਰਿਆਣੇ ਦੀ ਇਲੈਕਸ਼ਨ ਹੁੰਦੀ ਹੈ ਤੇ ਲੱਗਦਾ ਭਾਜਪਾ ਫਸ ਗਈ ਹੈ, ਉਸ ਵੇਲੇ ਕਾਂਗਰਸ ਦਾ ਆਮ ਆਦਮੀ ਪਾਰਟੀ ਨਾਲ ਸਮਝੌਤਾ ਹੋਣ ਦੇ ਅਸਾਰ ਹੈ। ਉਸ ਸਮਝੌਤੇ ਦੇ ਸੰਦਰਭ ਦੇ ਵਿੱਚ ਜੇ ਮੈਂ ਦੇਖਾਂ ਤਾਂ ਲੱਗਦਾ ਇਹ ਸੀ ਕਿ ਜੇ ਆਮ ਆਦਮੀ ਪਾਰਟੀ ਤੇ ਕਾਂਗਰਸ ਸਮਝੌਤਾ ਕਰਕੇ ਚੋਣਾਂ ਲੜਦੀ ਹੈ ਤੇ ਹੋ ਸਕਦਾ ਸੀ ਨਤੀਜੇ ਹੋਰ ਹੁੰਦੇ। ਜੇ ਨਤੀਜੇ ਹੋਰ ਹੁੰਦੇ ਤਾਂ ਦੇਸ਼ ਦੀ ਜਿਹੜੀ ਹਾਕਮ ਪੋਲੀਟੀਕਲ ਪਾਰਟੀ ਹੈ ਉਹਦੀ ਸਮਝਦਾਰੀ 'ਚ ਫਰਕ ਪਿਆ ਹੁੰਦਾ। ਪਰੰਤੂ ਹੋਇਆ ਕਿ ਜਿਸ ਦਿਨ ਜ਼ਮਾਨਤ ਮਿਲੀ ਹੈ ਉਸੇ ਦਿਨ ਅਸੀਂ ਵੀ ਕਿਹਾ, ਹੋਰ ਵੱਡੇ ਮੀਡੀਆ ਹਾਊਸ ਨੇ ਵੀ ਇਹ ਗੱਲਾਂ ਕੀਤੀਆਂ ਬਈ ਅਰਵਿੰਦ ਕੇਜਰੀਵਾਲ ਨੂੰ ਇਸ ਕਰਕੇ ਛੱਡਿਆ ਗਿਆ ਹੈ ਕਿ ਇਹ ਇੱਕ ਅੜੀਅਲ ਕਿਸਮ ਦਾ ਰਾਜਸੀ ਲੀਡਰ ਹੈ, ਇਹ ਆਪਣੀ ਰਾਜਨੀਤੀ ਚਮਕਾਉਣ ਲਈ ਕਾਂਗਰਸ ਨਾਲ ਸਮਝੌਤਾ ਨਹੀਂ ਕਰੇਗਾ। ਇਹਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਕਿ ਹਰਿਆਣੇ ਚੋਂ ਇਹਦੇ ਸਾਰੇ ਦੇ ਸਾਰੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣ।
ਜੀ।
ਇਹ ਜ਼ਮਾਨਤਾਂ ਜ਼ਬਤ ਤੇ ਕਰਾ ਲਏਗਾ, ਪਰ ਇਹਨੂੰ ਪਤਾ ਕਿ ਮੇਰੇ ਨਾਲ ਕਾਂਗਰਸ ਹਾਰੇਗੀ ਖੜਨ ਨਾਲ ਤੇ ਹਰਾ ਦੇਗਾ। ਦੇਖੋ, ਆਪਣੀ ਸਮਰੱਥਾ ਤੋਂ ਵੱਧ ਵੋਟਾਂ ਮੰਗ ਸੀਟਾਂ ਮੰਗਣੀਆਂ ਕਾਂਗਰਸ ਵੀ ਬਹੁਤ ਦੁੱਧ ਧੋਤੀ ਨਹੀਂ, ਕਾਂਗਰਸ ਵੀ ਸੀਟਾਂ ਨਹੀਂ ਸੀ ਦੇ ਕੇ ਰਾਜੀ।
ਜੀ। ਜੀ।
ਕਾਂਗਰਸ ਦੇ ਨਾਲ ਇੱਥੋਂ ਤੱਕ ਪੇਚ ਫਸਿਆ ਸੀ ਕਿ ਕਾਂਗਰਸ ਪੰਜ ਦੇਣ ਨੂੰ ਤਿਆਰ ਸੀ, ਇਹ ਦਸ ਮੰਗਦੇ ਸੀ, ਤਾਂ ਮੈਨੂੰ ਲੱਗਦਾ ਛੇ ਸੱਤ ਤੇ ਗੱਲ ਬਣ ਜਾਂਦੀ ਤੇ ਕੋਈ ਔਖੀ ਗੱਲ ਨਹੀਂ ਸੀ।
ਜੀ। ਜੀ।
ਹੁਣ ਤੁਸੀਂ ਦੇਖੋ, ਮੈਂ ਉਹ ਸਾਰੇ ਅੰਕੜਿਆਂ ਦਾ ਐਨਾਲਿਸਿਸ ਕੀਤਾ, ਘੱਟੋ ਘੱਟ ਪੰਦਰਾਂ ਸੀਟਾਂ ਐਸੀਆਂ ਨੇ ਜਿਹੜੀਆਂ ਸੀਟਾਂ ਤੋਂ ਗੇਮ ਵਿਗਾੜਨ ਵਾਲੀ ਆਮ ਆਦਮੀ ਪਾਰਟੀ ਹੈ।
ਜੀ।
ਸੋ ਬੰਪਰ ਜਿੱਤ ਜਿਹੜੀ ਤੀਸਰੀ ਵਾਰੀ ਹਰਿਆਣੇ 'ਚ ਹੁੰਦੀ ਹੈ, ਉਹ ਕੌਣ ਕਰਵਾਉਂਦਾ? ਉਹ ਕਰਵਾਉਂਦੀ ਹੈ ਆਮ ਆਦਮੀ ਪਾਰਟੀ।
ਜੀ।
ਇਹ ਕੰਟਰਡਿਕਸ਼ਨ ਹੈ, ਸਾਨੂੰ ਸਮਝਣ ਦੀ ਲੋੜ। ਹੁਣ ਜਦੋਂ ਆਉਣ ਵਾਲੇ ਦਿਨਾਂ 'ਚ ਦਿੱਲੀ ਦੇ ਵਿੱਚ ਇਲੈਕਸ਼ਨ ਹੋਣੀ ਹੈ, ਫਰਵਰੀ ਦੇ ਵਿੱਚ ਇਲੈਕਸ਼ਨ ਹੋਣੀ ਹੈ ਦਿੱਲੀ ਵਿੱਚ, ਪਹਿਲਾਂ ਤਾਂ ਅਰਵਿੰਦ ਕੇਜਰੀਵਾਲ ਨੇ ਕਹਿਤਾ ਅਸੀਂ ਵੱਖਰੀ ਚੋਣ ਲੜਾਂਗੇ।
ਜੀ ਜੀ,
ਹੁਣ ਅਰਵਿੰਦ ਕੇਜਰੀਵਾਲ ਇਹ ਕਹਿ ਰਿਹਾ ਇੰਡੀਆ ਗਠਬੰਧਨ ਦੇ ਵਿੱਚੋਂ ਕਾਂਗਰਸ ਨੂੰ ਬਾਹਰ ਕੱਢੋ ਕਿਉਂਕਿ ਕਾਂਗਰਸ ਬੀ ਪਾਰਟੀ ਦੇ ਵਜੋਂ ਰੋਲ ਨਿਭਾ ਰਹੀ ਹੈ ਭਾਜਪਾ ਦਾ।
ਜੀ, ਜੀ।
ਉੱਥੇ ਹੁਣ ਦੇਖੋ ਸਮੀਕਰਨ ਬਦਲਦੇ ਕਿੱਦਾਂ ਨੇ। ਹੁਣ ਜਿਹੜੀ ਬਾਡੀ ਲੈਂਗੁਏਜ ਹੈ ਆਮ ਆਦਮੀ ਪਾਰਟੀ ਦੀ, ਦਿੱਲੀ ਚੋਂ ਇਹ ਲੱਗਦਾ ਹੈ ਕਿ ਇੰਨੀ ਆਸਾਨ ਨਹੀਂ ਰਹਿ ਗਈ ਚੌਥੀ ਵਾਰੀ ਚੋਣਾਂ ਚੋਂ ਫਤਵਾ ਲੈਣਾ।
ਜੀ, ਜੀ।
ਤਿੰਨ ਵਾਰੀ ਤਾਂ ਹੋ ਗਿਆ। ਹੁਣ ਮੇਰਾ ਕਹਿਣ ਦਾ ਮਤਲਬ ਇਹ ਹੈ, ਉੱਥੇ ਬਾਡੀ ਲੈਂਗੁਏਜ ਇਹ ਦੱਸਣ ਲੱਗ ਪਈ ਹੈ ਕਿ ਅਰਵਿੰਦ ਕੇਜਰੀਵਾਲ ਤੇ ਉਹਦੀ ਪਾਰਟੀ ਫਸ ਗਈਆਂ ਲੱਗਦੀਆਂ ਨੇ। ਜੇ ਉਹ ਫਸਦੀਆਂ ਨੇ ਤਾਂ ਉਹਨੂੰ ਆਸਰਾ ਚਾਹੀਦਾ ਸੀਗਾ ਕਾਂਗਰਸ ਦਾ। ਹੁਣ ਚਾਹੁੰਦਾ ਤਾਂ ਇਹ ਹੈ ਕਿ ਕਾਂਗਰਸ ਉਦਾਂ ਦੇ ਵੀਕ ਕੈਂਡੀਡੇਟ ਖੜੇ ਕਰੇ, ਡੰਮੀ ਕੈਂਡੀਡੇਟ ਖੜੇ ਕਰੇ ਤੇ ਅਸਿੱਧੇ ਰੂਪ ਦੇ ਵਿੱਚ ਮਦਦ ਕਰੇ।
ਜੀ।
ਪਰੰਤੂ ਇਹ ਕਿੱਦਾਂ ਹੋ ਸਕਦਾ ਜਦੋਂ ਤੂੰ ਤਾਂ ਗੁਜਰਾਤ 'ਚ ਉਹਨਾਂ ਨੂੰ ਹਰਾ ਕੇ ਆਇਆ, ਤੂੰ ਗੋਆ 'ਚ ਉਹਨਾਂ ਨੂੰ ਹਰਾ ਕੇ ਆਇਆ, ਤੂੰ ਹਰਿਆਣੇ 'ਚ ਉਹਨਾਂ ਨੂੰ ਹਰਾਇਆ, ਤੂੰ ਹਿਮਾਚਲ 'ਚ ਕਸਰ ਨਹੀਂ ਛੱਡੀ, ਤੂੰ ਜੰਮੂ ਕਸ਼ਮੀਰ ਤੱਕ ਮਗਰ ਗਿਆ। ਤਾਂ ਇੰਡੀਆ ਗਠਬੰਧਨ ਦੇ ਵਿੱਚ ਤੁਸੀਂ ਰਹਿ ਕੇ ਇੰਡੀਆ ਗਠਬੰਧਨ ਦੇ ਧਰਮ ਨੂੰ ਕਿਵੇਂ ਨਿਭਾਉਂਦੇ ਹੋ?
ਜੀ।
ਹੁਣ ਇਸੇ ਸੰਦਰਭ ਵਿੱਚ ਮੈਂ ਸ਼ਿਵ ਸੈਨਾ ਊਧਵ ਠਾਕਰੇ ਦੀ ਗੱਲ ਕਰ ਸਕਦਾ, ਇਸੇ ਸੰਦਰਭ ਵਿੱਚ ਮੈਂ ਪੀਡੀਪੀ ਦੀ ਗੱਲ ਕਰ ਸਕਦਾ, ਇਸੇ ਸੰਦਰਭ ਵਿੱਚ ਮੈਂ ਅਕਾਲੀ ਦਲ ਦੀ ਗੱਲ ਕਰ ਸਕਦਾ।
ਜੀ,
ਸੋ ਇਹਦੇ ਨਾਲ ਨਾਲ ਦੇਸ਼ ਵਿੱਚ ਜਿਹੜੀ ਵੱਡੀ ਕੰਟਰਾਡਿਕਸ਼ਨ ਹੈ ਨਾ, ਉਹਨੂੰ ਸਮਝ ਲਈਏ।
ਜੀ।
ਵੱਡੀ ਕੰਟਰਾਡਿਕਸ਼ਨ ਇਹ ਹੈ ਕਿ ਦੇਸ਼ ਵਿੱਚ ਵੋਟਾਂ ਦੀ ਪੋਲਰਾਈਜੇਸ਼ਨ ਹੋ ਚੁੱਕੀ ਹੈ। ਪੋਲਰਾਈਜੇਸ਼ਨ ਇਸ ਹੱਦ ਤੱਕ ਹੋ ਚੁੱਕੀ ਹੈ ਕਿ ਅੱਸੀ ਪਰਸੈਂਟ ਜਿਹੜੇ ਹਿੰਦੂ ਨੇ ਉਹਨਾਂ ਦੇ ਨਾਂ ਤੇ ਰਾਜਨੀਤੀ ਹੁੰਦੀ ਹੈ, ਵੀ ਸਾਨੂੰ ਤਾਂ ਆਹ ਅੱਸੀ ਚਾਹੀਦਾ, ਬਾਕੀ ਹੋ ਜਾਓ ਜਿੱਥੇ ਮਰਜ਼ੀ ਇਕੱਠੇ। ਕੱਲਾ ਬਾਕੀਆਂ ਨੂੰ ਇਕੱਠੇ ਹੋਣ ਦਾ ਹੀ ਇਹ ਕਿਹਾ ਜਾ ਰਿਹਾ ਪਾਕਿਸਤਾਨ ਚੱਲ ਜਾਓ। ਕੱਲਾ ਇਹ ਉੱਥੇ ਤੱਕ ਨਹੀਂ ਗੱਲ, ਗੱਲ ਇਹ ਹੈ ਕਿ ਜਿਹੜੀ ਮੁਸਲਮਾਨਾਂ ਦੀ ਨਰੋਲ ਪਾਰਟੀ ਹੈ ਉਹ ਇਸ ਗਠਬੰਧਨ ਦਾ ਹਿੱਸਾ ਤਾਂ ਬਣਦੀ ਨਹੀਂ, ਉਹ ਹਰ ਥਾਂ ਤੇ ਬੰਦੇ ਖੜੇ ਕਰਦੀ ਹੈ, ਹਰ ਥਾਂ ਤੇ ਬੰਦੇ ਖੜੇ ਕਰਦੀ ਹੈ ਓਵੈਸੀ ਦੀ ਪਾਰਟੀ।
ਜੀ,
ਔਰ ਜਦੋਂ ਬੰਦੇ ਖੜੇ ਕਰਦੀ ਹੈ, ਮੁਸਲਮਾਨ ਵੋਟਾਂ ਦਾ ਵੋਟ ਸ਼ੇਅਰ ਜੰਕ ਰੂਪ ਵਿੱਚ ਖੜਦੀ ਹੈ। ਜਦੋਂ ਖੜਦੀ ਹੈ ਤਾਂ ਉਹਦਾ ਫਾਇਦਾ ਸਿੱਧਾ ਸਿੱਧਾ ਭਾਜਪਾ ਨੂੰ ਹੁੰਦਾ ਹੈ। ਹੁਣ ਸਵਾਲ ਇਹ ਹੈ ਵੀ ਇੱਕ ਪਾਰਟੀ ਤਾਂ ਹਿੰਦੂਤਵ ਦੇ ਨਾਂ ਤੇ ਵੋਟਾਂ ਨੂੰ ਇਕੱਠਿਆਂ ਕਰਕੇ ਇੱਕ ਵੱਖਰੇ ਬਕਸੇ 'ਚ ਪਾਉਂਦੀ ਹੈ, ਦੂਸਰੇ ਬੰਨੇ ਇੱਕ ਪਾਰਟੀ ਉਹ ਹੈ ਜਿਹੜੀ ਮੁਸਲਮਾਨਾਂ ਦੀਆਂ ਵੋਟਾਂ ਨੂੰ ਇੱਕ ਵੱਖਰੇ ਬਕਸੇ 'ਚ ਪਾ ਦਿੰਦੀ ਹੈ, ਜਿਹੜੀਆਂ ਉਸ ਮੁਕਾਬਲੇ 'ਚੋਂ ਬਾਹਰ ਹੋ ਜਾਂਦੀਆਂ।
ਜੀ,
ਤੀਸਰੇ ਬੰਨੇ ਦਲਿਤਾਂ ਦੇ ਨਾਂ ਤੇ ਰਾਜਨੀਤੀ ਕਰਨ ਵਾਲੀ ਬਹੁਜਨ ਸਮਾਜ ਪਾਰਟੀ ਜਿਹੜੀ ਹੈ, ਉਹ ਇਹਨਾਂ ਵੋਟਾਂ ਨੂੰ ਇੱਕ ਵੱਖਰੇ ਬਕਸੇ 'ਚ ਰੱਖ ਦਿੰਦੀ ਹੈ। ਪਿਛਲੀਆਂ ਚੋਣਾਂ ਦੇ ਵਿੱਚ ਅਸੀਂ ਦੇਖਿਆ ਨਾ, ਲੋਕ ਸਭਾ ਦੀਆਂ ਚੋਣਾਂ 'ਚ ਵੀ ਮਾਇਆਵਤੀ ਨੇ ਕਿਸੇ ਨਾਲ ਵੀ ਚੋਣ ਸਮਝੌਤਾ ਨਹੀਂ ਕੀਤਾ।
ਜੀ।
ਠੀਕ ਹੈ, ਵੀ ਤੂੰ ਜੇ ਚੋਣ ਸਮਝੌਤਾ ਨਹੀਂ ਕਰਨਾ ਤਾਂ ਫਿਰ ਨਿਕਲਣਾ ਕੀ ਹੈ? ਉਹੋ ਹੀ ਨਿਕਲਿਆ ਜੋ ਜਿਹਦੀ ਆਪਾਂ ਬਹੁਤ ਵਾਰੀ ਭਵਿੱਖਬਾਣੀ ਕੀਤੀ ਸੀ ਵੀ ਲੋਕ ਤਾਂ ਜਾਂ ਤਾਂ ਮੋਦੀ ਨੂੰ ਰਿਪੀਟ ਕਰਨਾ ਚਾਹੁੰਦੇ ਨੇ ਜਾਂ ਮੋਦੀ ਨੂੰ ਹਰਾਉਣਾ ਚਾਹੁੰਦੇ ਨੇ। ਏਜੰਡਾ ਤਾਂ ਮੋਦੀ ਬਣ ਗਿਆ, ਵਿਕਾਸ ਤਾਂ ਕਿਤੇ ਏਜੰਡਾ ਰਿਹਾ ਨਹੀਂ।
ਜੀ।
ਹੁਣ ਜੇ ਏਜੰਡਾ ਮੋਦੀ ਨੂੰ ਜਿਤਾਉਣਾ ਜਾਂ ਮੋਦੀ ਨੂੰ ਹਰਾਉਣਾ ਆ, ਤਾਂ ਫਿਰ ਤੁਹਾਡੀ ਰਾਜਨੀਤੀ ਤਾਂ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਨਾ ਵੀ ਅਸੀਂ ਹਰਾਉਣ ਵਾਲਿਆਂ ਜਾਂ ਜਿਤਾਉਣ ਵਾਲਿਆਂ 'ਚ। ਸਿੱਟਾ ਕੀ ਹੋਇਆ? ਸਿੱਟਾ ਇਹ ਹੋਇਆ ਕਿ ਜਿਹੜੀਆਂ ਬਹੁਜਨ ਸਮਾਜ ਪਾਰਟੀ ਦੀਆਂ ਟੋਟਲ ਵੋਟਾਂ ਨੇ, ਉਹ ਸਾਰੀ ਦੀਆਂ ਸਾਰੀਆਂ ਵੋਟਾਂ ਜਿਹੜੀਆਂ ਨੇ ਉਹ ਮੋਦੀ ਨੂੰ ਜਿਤਾਉਣ ਦੇ ਕੰਮ ਆ ਗਈਆਂ। ਸੋ ਅੱਜ ਜਿਹੜਾ ਥਰਡ ਫਰੰਟ ਦੀ ਗੱਲ ਹੋ ਰਹੀ ਹੈ, ਅੱਜ ਜਦੋਂ ਨੇਤਰ ਪਰਿਵਰਤਨ ਦੀ ਗੱਲ ਹੋ ਰਹੀ ਹੈ, ਅੱਜ ਜਦੋਂ ਵੱਖਰੇ ਵੱਖਰੇ ਦ੍ਰਿਸ਼ਟੀਕੋਣਾਂ ਤੋਂ ਇੰਡੀਆ ਗਠਬੰਧਨ ਨੂੰ ਕਮਜ਼ੋਰ ਕਰਨ ਦੀਆਂ ਜਾਂ ਕਮਜ਼ੋਰ ਹੋਣ ਦੀਆਂ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਉਹਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਵੀਹ ਸੌ ਉਨੱਤੀ ਦੀਆਂ ਜਿਹੜੀਆਂ ਚੋਣਾਂ ਨੇ ਉਹ ਚੋਣਾਂ ਦਾ ਇੱਕ ਵੱਡਾ ਪ੍ਰਭਾਵ ਹੈ। ਵੀਹ ਸੌ ਉਨੱਤੀ ਵਿੱਚ ਹੋਣ ਵਾਲੀਆਂ ਚੋਣਾਂ ਨੇ ਇੱਕ ਨਵੇਂ ਪੈਟਰਨ ਤੋਂ ਹੋਣਾ ਹੈ, ਇੱਕ ਰਾਸ਼ਟਰ ਇੱਕ ਚੋਣ, ਉਦੋਂ ਸਾਰੇ ਦੇਸ਼ ਵਿੱਚ ਚੋਣਾਂ ਹੋਣੀਆਂ ਨੇ ਔਰ ਹੁਕਮਰਾਨ ਪਾਰਟੀ ਜਿਹੜੀ ਇਹ ਸਾਰਾ ਪ੍ਰਬੰਧ ਲਿਆ ਰਹੀ ਹੈ ਉਹ ਚਾਹੁੰਦੀ ਹੈ ਕਿ ਉਨੱਤੀ ਦੇ ਵਿੱਚ ਅਸੀਂ ਜਿਹੜਾ ਆ ਉਹ ਚੌਥੀ ਵਾਰ ਜਿੱਤ ਪ੍ਰਾਪਤ ਕਰੀਏ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਕੰਸੰਟਰੇਟ ਕੀਤਾ ਹੋਇਆ ਉਹ ਕਰਨਗੇ ਵੀ। ਤੇ ਜਿਹੜੀਆਂ ਇਹ ਪਾਰਟੀਆਂ ਇਹ ਜੇ ਆਪਣੀਆਂ ਕੰਟਰਡਿਕਸ਼ਨ ਨੂੰ ਮੱਧਮ ਨਾ ਕਰ ਸਕੀਆਂ ਤਾਂ ਯਕੀਨਨ ਇਹਨਾਂ ਦਾ ਜਿਹੜਾ ਆਉਣ ਵਾਲੇ ਸਮੇਂ 'ਚ ਨੁਕਸਾਨ ਹੋਵੇਗਾ।
ਜੀ ਸਰ, ਸੋ ਇਸ ਦੇ ਨਾਲ ਸੰਬੰਧਿਤ ਹੋਰ ਵੀ ਸਵਾਲ ਰੱਖਾਂਗੇ, ਲੇਕਿਨ ਹੁਣ ਵਕਤ ਇੱਕ ਛੋਟੇ ਜਿਹੇ ਬ੍ਰੇਕ ਦਾ। ਸੋ ਮਿਲਦੇ ਬ੍ਰੇਕ ਤੋਂ ਬਾਅਦ।